ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਲਓ ਜੀ, Wahla dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਹੈ ਜੀ। ਅੱਜ ਆਏ ਆ ਪਿੰਡ ਹਟਰ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਬਾਕੀ ਵੀਰ ਦੇ ਕੋਲ ਨਾ ਟੌਪ ਦਾ ਨਗੀਨਾ ਪੂਰਾ, ਜਿਹਨੂੰ ਟੌਪ ਦਾ ਆਂਹਦੇ ਆ ਨਾ। ਬਾਕੀ ਬਗੀਚੇ ਭਾਜੀ ਦੇ ਕੋਲ ਆਏ ਆ। ਚੰਗੀ ਝੋਟੀ ਆ ਨੀਲੀ ਬੂਰੀ, ਇਹੋ ਜਿਹੀਆਂ ਘੱਟ ਹੀ ਲੱਭਦੀਆਂ। ਬਾਰਡਰ ਦੇ ਏਰੀਆ, ਪਾਕਿਸਤਾਨ ਦੇ ਲਾਗੇ ਦੇ ਏਰੀਏ ਦੇ ਵਿੱਚੋਂ ਆਈ ਏ। ਸਤਿ ਸ਼੍ਰੀ ਅਕਾਲ ਜੀ ਭਾਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ। ਕੀ ਹਾਲ ਭਾਜੀ?
ਵਧੀਆ ਵਧੀਆ, ਠੀਕ ਠਾਕ।
ਸਭ ਵਧੀਆ ਚਾਹੀਦਾ ਭਾਜੀ।
ਤੇ ਨਗੀਨਾ ਚੰਗਾ ਟੌਪ ਦਾ ਲੈਂਦਾ ਜੀ ਅੱਜ ਫਿਰ।
ਬਾਰਡਰ ਤੋਂ ਲਿਆਂਦੀ ਆ ਝੋਟੀ, ਬਿਲਕੁਲ ਤਾਰਾਂ ਦੇ ਨਾਲੋਂ।
ਠੀਕ ਆ।
ਤੇ ਪਿਓਰ ਨੀਲੀ ਰਾਵੀ ਪਾਕਿਸਤਾਨੀ ਬੂਰੀ ਆ।
ਠੀਕ ਹੈ ਜੀ।
ਹਾਂਜੀ।
ਤੇ ਕਿੰਨੇ ਦਿਨ ਹੋ ਗਏ ਜੇ ਸੂਈ ਨੂੰ ਨਾਲੇ?
ਸੂਈ ਨੂੰ ਇਹ ਭਾਜੀ ਮੇਰੇ ਹਿਸਾਬ 6 ਦਿਨ 7 ਹੋ ਗਏ ਜੀ। ਹਫ਼ਤੇ ਅੰਦਰ ਹੀ ਜੀ।
ਠੀਕ ਹੈ ਜੀ।
ਤੇ ਦੁੱਧ ਝੋਟੀ ਦੇ ਥੱਲੇ ਜਿਹੜਾ ਹੁਣ ਸਟਾਰਟਿੰਗ ਹੀ ਆ, 10 ਤੋਂ ਪਲੱਸ ਆ।
ਠੀਕ ਹੈ ਜੀ।
ਠੀਕ ਆ, ਤੇ ਦੂਜਾ ਸੂਆ ਜੀ ਝੋਟੀ ਦਾ। ਤੇ ਬਾਕੀ ਅਡਰ ਕੁਆਲਿਟੀ ਵੇਖ ਲਓ, ਹਜੇ ਹੁਣੇ ਹੀ ਲੱਥੀ ਆ ਤੇ ਨਵ੍ਹਾ ਧਵਾ ਕੇ ਤੇ ਮੈਂ ਚਲੋ ਵੀਡੀਓ ਪਾ ਲਈਏ।
ਬਾਕੀ ਆਪਣੇ ਇਲਾਕੇ ਦਾ ਐਡਰੈਸ ਤੇ ਨਾਮ ਦੱਸ ਦਿਓ।
ਭਾਜੀ, ਆਪਣਾ ਪਿੰਡ ਹੈਗਾ ਜੀ ਹਰੜ ਕਲਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਤੇ ਫ਼ੋਨ ਨੰਬਰ 9041796783 ਤੇ ਨਾਮ ਮੇਰਾ ਬਗੀਚਾ ਸਿੰਘ ਜੀ।
ਠੀਕ ਹੈ ਜੀ।
ਠੀਕ ਹੈ ਭਾਜੀ।
ਹਾਂਜੀ ਹਾਂਜੀ। ਤੇ ਤੋਰੀਏ ਇਹਨੂੰ ਥੋੜ੍ਹਾ ਜਿਹਾ।
ਭਾਜੀ, ਮੈਂ ਤੋਰ ਕੇ ਵਿਖਾਉਣਾ ਤੁਹਾਨੂੰ।
ਬਾਕੀ ਪੂਰੇ ਟੌਪ ਦਾ ਨਗੀਨਾ ਆ, ਕਹਿੰਦੇ ਫੁੱਲ ਕੱਦ ਕਾਠ ਵਾਲੀ। ਭਰਾ ਕਹਿ ਤਾਂ ਦਿੰਦੇ ਨਾ ਵੀ ਵੱਡੀ ਗੱਡੀ 'ਚ, ਬਾਕੀ ਵੱਡੀ ਗੱਡੀ 'ਚ ਅਸਲੀ ਇਹੋ ਜਿਹੀਆਂ ਲੱਦੀਆਂ ਜਾਂਦੀਆਂ ਜੇ, ਕਹਿਣ ਵਾਲੀ ਗੱਲ ਨਹੀਂ ਆ।
ਸਾਹਿਬ, ਕੱਲੀ ਗੱਡੀ ਜਾਊਗੀ ਝੋਟੀ।
ਠੀਕ ਹੈ ਜੀ।
ਸਹੀ ਆ ਕਿ ਗਲਤ ਆ?
ਬਿਲਕੁਲ ਹੀ, ਬਿਲਕੁਲ ਹੀ।
ਬਾਕੀ ਇਹਦੀ ਫੇਸ ਕੁਆਲਿਟੀ ਡਾਕਟਰ ਸਾਹਿਬ ਵਿਖਾਓ, ਵੇਖੋ ਬੱਗੀ ਮੁੱਛ ਵਾਲੀ ਤੇ ਕੋਈ ਕਮੀ ਵਾਲੀ ਗੱਲ ਨਹੀਂ। ਸਿੰਗ ਵੀ ਚਿੱਟੇ ਜੇ ਡਾਕਟਰ ਸਾਹਿਬ।
ਇਦਾਂ ਦੇ ਨਗੀਨੇ ਨਾ ਘੱਟ ਵੱਧ ਹੀ ਲੱਭਦੇ ਵੈਸੇ।
ਆ ਸਿੰਗ ਵੀ ਚਿੱਟੇ ਜੇ।
ਪੂਰੇ ਫੁੱਲ ਕੱਦ ਕਾਠ ਵਾਲੀ ਆ।
ਹਾਂ ਡਾਕਟਰ ਸਾਹਿਬ, ਆਹ ਵਿਖਾਓ ਇਹਦੇ।
ਇਹਦੀ
ਸਿੰਗ ਵੀ ਵਿਖਾ ਦਿਓ ਚਿੱਟੇ ਜੀ।
ਲਓ ਜੀ, ਕਰੋ ਚੈੱਕ।
ਹਾਂਜੀ।
ਬਾਕੀ ਬੂਰੀ ਨੀਲੀ ਆ, ਬਾਰਡਰ ਦੇ ਏਰੀਆ।
ਸਾਰੀਆਂ ਨਿਸ਼ਾਨੀਆਂ ਡਾਕਟਰ ਸਾਹਿਬ ਕਵਰ ਕਰਦੀ, ਹਵਾਨੇ ਦੇ ਦੋਵੇਂ ਪਾਸੇ ਵੇਖ ਲਓ, ਚਿੱਟੇ ਕੱਟ ਜੇ।
ਬਾਕੀ ਅਸਲੀ ਜਿਹੜੀਆਂ ਨੀਲੀ ਰਾਵੀ ਆ ਨਾ, ਨੀਲੀ ਰਾਵੀ ਇਲਾਕੇ ਦਾ ਨਾਂ ਆ। ਅਸਲੀ ਇਹ ਨੀਲੀ ਰਾਵੀ ਪਾਕਿਸਤਾਨ ਦੇ ਲਾਗੇ ਤੋਂ, ਬਿਲਕੁਲ ਲਾਗੇ ਨਾਲ ਦੇ ਇਲਾਕੇ ਚੋਂ ਆਈ ਏ। ਹਾਂਜੀ ਹਾਂਜੀ, ਕਿਉਂਕਿ ਜਿਹੜਾ ਅਸਲੀ ਨੀਲੀ ਰਾਵੀ ਆ, ਇਹ ਆਪਣੇ ਅੰਮ੍ਰਿਤਸਰ ਜ਼ਿਲ੍ਹੇ 'ਚ ਹੀ ਆ ਜ਼ਿਆਦਾਤਰ।
ਬਿਲਕੁਲ, ਰਾਵੀ ਦੇ ਨਾਲ ਦੀ ਆ।
ਹਾਂ, ਰਾਵੀ ਦੇ ਨਾਲ ਨੀਲੀ ਰਾਵੀ।
ਆਪਾਂ ਕਹਿੰਦੇ ਨੀਲੀ ਰਾਵੀ।
ਦੋ ਬਰੀਡਾਂ ਨਾ, ਇੱਕ ਨੀਲੀ ਦਾ ਰਾਕਾ, ਇੱਕ ਰਾਵੀ ਦਾ, ਇਹ ਮਿਕਸ ਹੋ ਜਾਂਦੀ ਜਿਹੜੀ, ਦੋਵੇਂ ਇਹਨਾਂ ਨੂੰ ਨੀਲੀ ਰਾਵੀ ਕਹਿ ਦਿੰਦੇ।
ਪਾਕਿਸਤਾਨੀ ਨੀਲੀ ਰਾਵੀ ਆ।
ਹਾਂਜੀ ਹਾਂਜੀ।
ਤੇ ਬਾਕੀ ਮਗਰ ਡਾਕਟਰ ਸਾਹਿਬ ਕੱਟੀ ਵੇਖੋ।
ਬਾਕੀ ਕੋਈ ਵੀਰ ਆਣ ਕੇ ਵੇਖੇ, ਮੱਝ ਛੱਡ ਕੇ ਨਹੀਂ ਜਾਊਗਾ। ਕੋਈ ਸ਼ੌਂਕੀ ਵੀਰ ਜ਼ਰੂਰ ਖੜੂਗਾ ਮੱਝ ਨੂੰ।
ਜਿਹਨੂੰ ਪਛਾਣ ਆ ਨਾ ਭਾਜੀ।
ਪਛਾਣ ਆ ਜਿਹਨੂੰ।
ਇੱਧਰ ਵੇਖੋ, ਕੱਟੀ ਵੇਖੋ ਡਾਕਟਰ ਸਾਹਿਬ।
ਉਹਦੀ ਕੱਟੀ ਵੀ ਮਗਰ ਨੀਲੀ ਰਾਵੀ ਦੀ ਆ। ਟੌਪ ਕੁਆਲਿਟੀ ਵੀ, ਦੋ ਮੱਝਾਂ ਹੋ ਜਾਣੀਆਂ ਇਕੱਠੀਆਂ।
ਹਾਂਜੀ, ਬਾਕੀ ਹੁਣ ਆਪਾਂ ਇਹਦੀ ਲਾਈਵ ਚੁਆਈ ਕਰਕੇ ਵਿਖਾਉਣੇ ਆ।
ਹਾਂਜੀ ਹਾਂਜੀ, ਠੀਕ ਹੈ ਜੀ। ਲਓ ਜੀ ਵੀਰ ਜੀ, ਚੁਆਈ ਹੋ ਗਈ ਸਟਾਰਟ। ਬਾਕੀ ਤੁਹਾਨੂੰ ਪੂਰੀ ਚੁਆਈ ਇਹਦੀ ਵਿਖਾਵਾਂਗੇ ਨਾਲ ਨਾਲ। ਬਾਕੀ ਠੰਡੀ ਸੀਲ ਹੈ, ਕੋਈ ਇਹਨੂੰ ਕੈਮਰੇ ਦੀ ਨਹੀਂ ਪਰਵਾਹ, ਕੋਈ ਗੱਲ ਨਹੀਂ ਬਾਤ ਨਹੀਂ।
ਲੱਥੀ ਆ ਨਹੀਂ ਦੇ।
ਹਾਂਜੀ ਹਾਂਜੀ।
ਪਸ਼ੂ ਨੇ ਲੱਥਿਆਂ ਤੁਹਾਨੂੰ ਪਤਾ ਹੀ ਕਰਦਾ।
ਅਜੇ ਗੱਡੀ ਚੋਂ ਲੱਥੀ ਆ ਤੇ ਵੀਡੀਓ ਬਣਾਉਣ ਲੱਗ ਗਏ ਆ।
ਹਾਂਜੀ।
ਤੇ ਬਾਕੀ ਨਹੀਂ ਤੇ ਓਪਰੇ ਘਰ ਦਾ ਪਸ਼ੂ ਵੈਸੇ ਕਰਦਾ, ਕੋਈ ਨਹੀਂ ਪਰਵਾਹ ਨਹੀਂ, ਠੰਡੀ ਸੀਲ ਆ।
ਹਾਂਜੀ।
ਬਾਕੀ ਹੈ ਪੂਰਾ ਟੌਪ ਦਾ ਨਗੀਨਾ ਆ।
ਬਾਕੀ ਕੋਈ ਵੀ ਵੀਰ ਇੱਕ ਵਾਰੀ ਆਵੇ ਜਾਂ ਆਨਲਾਈਨ ਵੀ ਮੰਗਾਊਗਾ ਤੇ ਬਾਕੀ ਚਵਾਈ ਇੱਕ ਹੋ ਚੱਲੀ ਆ, ਸ਼ਾਮ ਨੂੰ ਤੁਸੀਂ ਭਾਵੇਂ ਫਿਰ ਚਵਾ ਸਕਦੇ ਜੀ।
ਗਰੰਟੀ ਮੰਨ ਲਓ ਹੋਊਗੀ ਆਪਣੀ।
ਫੁੱਲ ਗਰੰਟੀ ਵਾਲੀ ਆ। ਬਾਕੀ ਕੱਦ ਕਾਠ ਵਾਲੀ ਆ, ਇਹਨੂੰ ਦੁੱਧ ਇੰਨਾ ਕੁ ਕੀ ਆਂਦਾ। ਇਹ ਕਿਸੇ ਹੋਰ ਅੱਡੇ ਤੇ ਹੁੰਦੀ ਤੇ ਮੇਰੇ ਹਿਸਾਬ ਨਾਲ ਕਿਸੇ ਨੇ 20 ਕਿਲੋ ਕਹੀ ਜਾਣਾ ਸੀ ਇਹਦਾ।
ਕਹੀ ਜਾਣਾ ਬਾਈ, ਸਹੀ ਗੱਲ ਆ ਭਾਜੀ।
ਕਿਉਂਕਿ ਕੱਦ ਹੀ ਬੜਾ ਫੁੱਲ, ਫੁੱਲ ਕੱਦ ਕਾਠ ਆ।
ਵੱਡੀ ਆ ਪੂਰੀ ਝੋਟੀ।
ਹਾਂਜੀ, ਬਾਕੀ ਥਣ ਥੁਣ ਬਹੁਤ ਪਿਆਰਾ ਲੱਗਾ। ਥੋੜ੍ਹੀ ਧਾਰ ਮੰਗਦੀ ਬਸ।
ਹਾਂ ਜੀ, ਧਾਰ ਲੈਂਦੀ ਵੇਖੋ।
ਧਾਰ ਲੈਂਦੀ।
ਧਾਰ ਵਾਲਾ ਪਸ਼ੂ ਵਧੀਆ ਹੁੰਦਾ ਜੀ।
ਹਾਂਜੀ, ਹਾਂਜੀ। ਇਹਦੀ ਗਾਲੀ ਪਈ ਆ ਪ੍ਰੇਮ ਨਾਲ, ਕੋਈ ਚੱਕਰ ਨਹੀਂ ਵੀ ਓਪਰੇ ਥਾਂ ਆਈ ਆ, ਕੋਈ ਗੱਲ ਨਹੀਂ।
ਲਓ ਡਾਕਟਰ ਸਾਹਿਬ।
ਹਾਂਜੀ, ਹਾਂਜੀ, ਲਓ। ਬਾਲਟੀ ਖਾਲੀ ਆ।
ਰੁਕ ਜਾ। ਧਾਰ ਮੰਗਦੀ।
ਬਾਕੀ ਪੂਰੀ ਮੋਘੇ ਵਾਂਗੂ ਆਉਂਦੀ ਆ।
ਭਾਜੀ।
ਚਵਾਈ ਦੀ ਪੂਰੀ ਆਵਾਜ਼ ਆਉਂਦੀ ਆ।
ਡਾਕਟਰ ਸਾਹਿਬ, ਉਂਗਲ ਉਂਗਲ ਜਿੱਡੀ ਮੋਟੀ ਧਾਰ ਆ।
ਹਾਂਜੀ।
ਬਾਕੀ ਕੋਈ ਥਣ ਵੱਧ ਘੱਟ ਹੋਵੇ, ਆਪਣੀ ਗਰੰਟੀ ਹੋਊ ਫੁੱਲ।
ਹਾਂਜੀ, ਹਾਂਜੀ।
ਠੀਕ ਹੈ ਡਾਕਟਰ ਸਾਹਿਬ।
ਤੇ ਬਾਕੀ ਪੂਰੀ ਸਾਫ਼ ਆ ਥਣ ਹਵਾਨੇ ਦੀ। ਚਲੋ ਫਿਰ ਵੀ ਵੀਰ ਨੇ ਫੁੱਲ ਗਰੰਟੀ ਦਿੱਤੀ ਆ।
ਕੋਈ ਭੂਰ, ਕੋਈ ਛੱਟਾ, ਕੋਈ ਥਣ ਵੱਧ ਘੱਟ, ਤਾਂ ਵੀ ਗਰੰਟੀ ਫੁੱਲ ਆਪਣੀ। ਹੱਥ ਬਦਲ ਕੇ ਇਹ ਮਤਲਬ ਹੁੰਦਾ ਵੀ ਕੋਈ ਥਣ ਵੱਧ ਘੱਟ ਨਾ, ਕਈ ਤੇ ਸੱਜੇ ਹੱਥ ਦੀ ਚਵਾਈ ਵੱਧ
ਹਾਂਜੀ, ਹਾਂਜੀ, ਵੱਧ ਹੁੰਦੀ, ਘੱਟ ਹੁੰਦੀ ਆ।
ਲਓ ਜੀ ਡਾਕਟਰ ਸਾਹਿਬ, ਗਾੜ ਵਿਖਾ ਦਿਓ।
ਲਓ ਜੀ ਵੀਰ ਜੀ, ਕਰੋ ਚੈੱਕ।
ਅਗਲੇ ਥਣਾਂ ਦਾ ਹੀ ਹੈ ਜੀ।
ਹਾਂਜੀ, ਹਾਂਜੀ।
ਪੂਰਾ ਕੋਈ 2 ਮੰਨ ਲੇ, ਕੋਈ 2.5 ਮੰਨ ਲੇ, ਚਲੋ ਕਿੱਦਾਂ ਆਪਣੇ ਹਿਸਾਬ ਨਾਲ ਕੋਈ ਵੀਰ ਅੰਦਾਜ਼ਾ ਲਾ ਲੇ।
ਆਹੋ, ਨਹੀਂ, ਆਪਣੇ ਹਿਸਾਬ ਨਾਲ। ਬਾਲਟੀ ਆਪਣੀ ਜਿਹੜੀ ਹੈ 10 ਕਿਲੋ ਦੀ ਏ।
ਹਾਂਜੀ, ਹਾਂਜੀ। ਬਾਕੀ ਚਵਾਈ ਬਹੁਤ ਕਮਾਲ ਦੀ, ਜਿੱਦਾਂ ਦੀ ਮੱਝ ਆ।
ਡਾਕਟਰ ਸਾਹਿਬ ਵੇਖੋ, ਜਿਹੜਾ ਰੂੰ ਨਹੀਂ ਹੁੰਦਾ।
ਹਾਂਜੀ, ਜਿੱਦਾਂ ਦੀ ਮੱਝ ਸਾਫ਼ ਆ, ਉਦਾਂ ਦੀ ਚਵਾਈ ਆ। ਚਵਾਈ ਚਲੋ ਵੀਰ ਭਾਵੇਂ ਚੋਣ ਡਿਆ, ਮੈਂ ਲਾਗੇ ਹੀ ਖਲੋਤਾ ਆ। ਬਾਕੀ ਚੱਕਰ ਇਹ ਆ ਵੀ ਚੋਣੀ ਤੋਂ ਪਤਾ ਲੱਗਦਾ ਪਸ਼ੂ ਕਿੱਦਾਂ ਦਾ ਆ, ਧਾਰ ਦੱਸਦੀ ਆ। ਬਾਲਟੀ ਨੂੰ ਚੜ੍ਹੀ ਜਾਂਦੀ ਮਿੰਟੋ ਮਿੰਟ ਤਾਂਹ ਨੂੰ।
ਪੈਂਟ ਮੇਰੀ ਵੀ ਟਾਈਟ ਹੈ, ਮੇਰੇ ਕੋਲ ਨਹੀਂ ਬੈਠਾ ਜਾਂਦਾ। ਆ ਵੇਖ, ਆਪੇ ਵਗੀ ਜਾਂਦਾ ਜੀ ਦੁੱਧ।
ਹਾਂਜੀ, ਹਾਂਜੀ। ਬਾਕੀ ਇਹ ਸਮਝ ਲਓ ਵੀ ਜੇ ਕੋਈ ਵੀਰ ਲੈ ਜਾਊਗਾ, ਇੱਕ ਵਾਰੀ ਪੈਸੇ ਲਾ ਦੂਗਾ ਤੇ ਰਵਾ ਤਿਆਰ ਕਰਨ ਵਾਲੀ ਗੱਲ ਜੇ।
ਬਿਲਕੁਲ ਭਾਜੀ।
ਇਹਨੂੰ ਚੰਗਾ ਸੀਮਨ ਲਵਾਈ ਜਾਓ ਤੇ ਜਿੱਦਾਂ ਦੇ ਮਰਜ਼ੀ ਪਸ਼ੂ ਤਿਆਰ ਕਰੀ ਜਾਓ। ਬਾਕੀ ਜਿਹੜੇ ਬੰਦੇ ਨੀਲੀ ਰਾਵੀ ਤੇ ਮਿਹਨਤ ਕਰਨ ਡੇ ਨਾ, ਉਹਦੇ ਵਾਸਤੇ ਟੌਪ ਦਾ ਨਗੀਨਾ ਜੇ, ਕਿਉਂਕਿ ਮਿਹਨਤ ਕੀਤੀ ਕਰਾਈ ਮਿਲ ਜਾਣੀ। ਥਣ ਹਵਾਨੇ ਦੀ ਚੰਗੀ ਆ ਤੇ ਬਾਕੀ ਇਹਨੂੰ ਚੰਗਾ ਸੀਮਨ ਲਵਾਈ ਜਾਓ।
ਮੰਨ ਲਓ ਡਾਕਟਰ ਸਾਹਿਬ, ਕੱਟੀ ਬਹੁਤ ਚੰਗੀ ਮਗਰ ਇਹਦੇ।
ਹਾਂਜੀ, ਕੱਟੀ ਵੀ ਆ, ਬਾਕੀ ਆਪ ਚ ਵੀ ਕੋਈ ਚੱਕਰ ਨਹੀਂ ਹੈਗਾ।
ਨਹੀਂ, ਮੈਂ ਗੱਲ ਕਰਦਾ ਵੀ ਜੋੜਾ ਪਸ਼ੂਆਂ ਦਾ ਚੱਲ ਜਾਣਾ ਘਰੇ।
ਹਾਂਜੀ, ਹਾਂਜੀ। ਜੋੜਾ ਦੋ ਮੱਝਾਂ ਚੱਲ ਜਾਣੀਆਂ ਹਿਸਾਬ ਨਾਲ।
ਹਾਂਜੀ।
ਬਾਕੀ ਦੁੱਧ ਜਿੰਨਾ ਵੀਰ ਨੇ ਦੱਸਿਆ ਵੱਧ ਹੀ ਨਿਕਲੂਗਾ।
ਇਹ ਤਈਆਂ ਲਾਈਵ ਚੁਆਈ ਕਰਾਤੀ ਆ।
ਹਾਂਜੀ, ਹਾਂਜੀ। ਬਾਕੀ ਹੁਣੇ ਮੇਰੇ ਆਉਣ ਤੋਂ ਪਹਿਲਾਂ ਹੀ ਨਾਲ ਹੀ ਗੱਡੀ 'ਚ ਲੱਥੀ ਜੇ ਗੱਡੀ 'ਚੋਂ।
ਗੱਡੀ ਬਾਹਰ ਹੀ ਲੱਗੀ ਜੇ।
ਗੱਡੀ ਹਜੇ ਬਾਹਰ ਹੀ ਖਲੋਤੀ ਜੇ।
ਮਾੜਾ ਜਿਹਾ ਪਾਣੀ ਮਾਰਿਆ ਸੀ। ਬਾਕੀ ਡਾਕਟਰ ਸਾਹਿਬ, ਝੂਠ ਮਾਰਨ ਦਾ ਕੋਈ ਫਾਇਦਾ ਨਹੀਂ ਕਿ ਨਹੀਂ?
ਹਾਂਜੀ, ਹਾਂਜੀ। ਬਾਕੀ ਸਾਰੇ ਭਰਾ ਚੈਨਲ ਨੂੰ ਕਰੋ ਸਬਸਕ੍ਰਾਈਬ। ਆਉਣ ਵਾਲੇ ਟਾਈਮ ਦੇ ਵਿੱਚ ਇਦਾਂ ਦੇ ਤੁਹਾਨੂੰ ਚੰਗੇ ਤੋਂ ਚੰਗੇ ਪਸ਼ੂ ਵਿਖਾਉਣੇ ਆ, ਚੰਗੇ ਰਿਕਾਰਡ ਵਾਲੇ ਤੇ ਚੰਗੀ ਬਰੀਡ ਦੇ।
ਬਾਕੀ ਜੋ ਵੀ ਆਪਣੀ ਅੰਮ੍ਰਿਤਸਰ ਦੇ ਨਾਲ ਨਾਲ।
ਪਸ਼ੂ ਨੂੰ ਛੱਡ ਦਈਏ ਬੱਚੇ ਨੂੰ?
ਹਾਂਜੀ, ਬੱਚੇ ਨੂੰ ਛੱਡ ਦਿਓ ਥੋੜਾ, ਛੱਡ ਦਿਓ, ਹਾਂਜੀ।
ਦੁੱਧ ਵਿਖਾ ਦਿਓ ਤੁਸੀਂ।
ਲਓ ਜੀ ਵੀਰ ਜੀ।
ਬੇਸ਼ੱਕ ਲੀਟਰ ਕਹਿੰਦੇ, ਲੀਟਰ ਲਿਆ ਕੇ ਮਰਾ ਦਿੰਦੇ ਆ।
ਠੀਕ ਹੈ, ਨਹੀਂ ਵੈਸੇ ਵੀ ਚਲੋ ਲੱਗਦਾ ਹੀ ਆ।
ਵੇਖ ਲਓ ਭਾਜੀ, ਜਿਸ ਤਰ੍ਹਾਂ ਤੁਸੀਂ ਕਹਿੰਦੇ ਜੀ।
ਹਾਂਜੀ ਹਾਂਜੀ, ਚਲੋ ਤੁਸੀਂ ਝਿੱਗ ਮੰਨ ਕੇ ਅੱਧਾ ਕਿਲੋ ਘੱਟ ਲਾ ਲਓ, ਕੋਈ ਦਿੱਕਤ ਨਹੀਂ।
ਵੇਖ ਲਓ ਵੀ ਪੂਰੇ ਲੀਟਰ ਵਾਲੀ 10 ਕਿਲੋ ਦੀ ਬਾਲਟੀ ਆ।
ਹਾਂਜੀ ਹਾਂਜੀ।
ਤੇ ਅੱਗੋਂ ਤੁਸੀਂ ਹਿਸਾਬ ਲਾ ਲਓ।
ਨਹੀਂ, ਦੁੱਧ ਮਹੀਂ ਥੱਲੇ ਚਲੋ 15 ਤੇ 15 ਹੀ ਦਊਗੀ, ਕੋਈ ਏਡੀ ਦਿੱਕਤ ਨਹੀਂ ਹੈਗੀ।
ਹਾਂਜੀ, ਦਊਗੀ ਕਿ ਨਹੀਂ?
ਦਊਗੀ, ਪੱਕਾ ਦਊਗੀ।
ਹਾਂ, ਤੇ ਬਾਕੀ ਵੇਖ ਲਓ, ਹੁਣ ਇੱਕ ਹੋਰ ਚੀਜ਼ ਵਿਖਾ ਦਿਓ ਜੀ।
ਬਾਕੀ ਵੀਰ ਨੇ 10 ਦੱਸਿਆ ਜੇ।
ਇਹਨੂੰ ਚੜ੍ਹ ਗਈ ਥੱਲੇ ਵੇਖ ਲਓ।
ਹਾਂਜੀ, ਬਿਲਕੁਲ ਐ ਹਿਸਾਬ ਹਾਂਜੀ।
10 ਤੋਂ ਪਲੱਸ ਹੀ ਮੈਂ ਦੱਸਿਆ। ਕੋਈ ਵੀ 10 ਹੀ ਲਾ ਲੇ, ਛੇਵੇਂ ਸੱਤਵੇਂ ਦਿਨ ਦੀ ਸੂਈ ਜੇ।
ਠੀਕ ਹੈ ਜੀ।
ਹਾਂਜੀ।
ਚਲੋ ਜੀ, ਚਲੋ, ਹਾਂਜੀ, ਚਲੋ ਠੀਕ ਹੈ, ਬਾਕੀ ਧੰਨਵਾਦ ਜੀ।
ਮੁੱਲ ਭਾਜੀ ਨਹੀਂ ਕੀਤਾ।
ਹਾਂਜੀ ਹਾਂਜੀ, ਮੁੱਲ ਕਰ ਦਿਓ ਇਹਦਾ।
ਮੁੱਲ ਡਾਕਟਰ ਸਾਹਿਬ, ਜਿੰਨੇ ਤੇ ਦੁੱਧ ਵਾਲੀ ਝੋਟੀ ਆ।
ਹਾਂਜੀ ਹਾਂਜੀ।
ਮੁੱਲ ਤੇ ਇਹੋ ਜਿਹੀ ਦਾ 1.5 ਲੱਖ ਵੀ ਥੋੜਾ ਜੀ।
ਹਾਂਜੀ ਹਾਂਜੀ, ਨਹੀਂ ਆਪਾਂ ਜਾਇਜ਼ ਹੀ ਕਰਨੀ ਪਰ।
ਨਹੀਂ, ਆਪਾਂ ਜਾਇਜ਼ ਹੀ ਕਰਨੀ ਆ।
ਹਾਂਜੀ।
ਇਹਦਾ ਮੁੱਲ ਕਰਦੇ ਜੀ ਆਪਾਂ 1.20।
ਠੀਕ ਆ।
1.10 ਦੀ ਦੇ ਦਈਏ।
ਵੇਖ ਲਓ ਜੇ ਹੁੰਦਾ ਮਾਣ ਤਾਨ ਤੇ।
ਦੱਸ ਦਿਓ ਤੁਸੀਂ ਆਪ ਡਾਕਟਰ ਸਾਹਿਬ।
ਪੰਜ ਛੱਡ ਦਈਏ ਮੈਂ ਤਾਂ ਨਾ।
ਹਾਂਜੀ, ਪੰਜ। ਡਾਕਟਰ ਸਾਹਿਬ, ਹਾਂ ਨਾ ਹੀ ਕਰੀਏ।
ਹਾਂਜੀ, ਹਾਂ ਨਾ ਕਰ ਦਿਓ।
ਬਸ 100 ਰੁਪਈਆ ਛੋਟ ਹੀ।
ਹਾਂਜੀ।
ਪੂਰੇ ਲੱਖ ਦੀ ਝੋਟੀ ਦੇਵਾਂਗੇ।
ਲਓ ਜੀ ਵੀਰ ਜੀ, ਵੈਸੇ ਐਡੀਆਂ ਐਡੀਆਂ ਮਿਲਦੀਆਂ ਨਹੀਂ ਜੇ। ਬਾਕੀ ਦੁੱਧ ਲਾਈਵ ਚਵਾਈ ਕਰਤੀ ਆ।
ਹਾਂਜੀ।
ਤੇ ਜੇ ਕੱਟੀ ਵੇਖ ਲਓ, ਐ ਮਜ਼ੇ ਨਾਲ ਕੋਈ ਚੁੰਘਣ ਡਈ ਜੇ।
ਥਣ ਦੁੱਧ ਥੱਲੇ ਅਜੇ ਵੀ ਕਿਲੋ ਡੇਢ, ਸਵਾ ਕਿਲੋ।
ਖਾਲੀ ਕੋਈ ਥਣ ਨਹੀਂ ਜੇ।
ਹਾਂਜੀ।
ਤੇ ਬਾਕੀ ਚਲੋ ਧੰਨਵਾਦ ਜੀ ਵੀਰ ਜੀ।
ਠੀਕ ਆ ਭਾਜੀ, ਬਹੁਤ ਮਿਹਰਬਾਨੀ।